ਗੁਰੂ ਪਿਆਰਿਓ, baba nand singh ji ਨੇ ਬਹੁਤ ਸੋਹਣੇ ਬਚਨ ਕੀਤੇ ਹੋਏ ਨੇ। ਕਹਿੰਦੇ ਨੇ ਪਾਠ ਕਰਨਾ ਇੱਦਾਂ ਹੈ ਜਿਵੇਂ ਆਪਾਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਗੱਲਾਂ ਕਰਨੀਆਂ ਨੇ, ਨੇਕੀ ਕਰਨੀ, ਗੁਰੂ ਨਾਨਕ ਸਾਹਿਬ ਜੀ ਨੂੰ ਪਾਉਣਾ ਹੈ। ਇਸ ਕਰਕੇ ਇਹ ਜਿਹੜੀ ਇੱਕ ਘੜੀ ਵੀ ਆਪਾਂ ਸਾਧ ਸੰਗਤ ਕਰਦੇ ਹਾਂ, ਸੰਤਾਂ ਮਹਾਂਪੁਰਖਾਂ ਦੇ ਪਾਸ ਜਾ ਕੇ ਬੈਠਦੇ ਹਾਂ, ਚੰਗੇ ਲੋਕਾਂ ਨੂੰ ਸੁਣਦੇ ਹਾਂ, ਉਹਦੇ ਨਾਲ ਬੰਦੇ ਦਾ ਭਲਾ ਹੁੰਦਾ। ਇਹ ਗੱਲ ਤੁਸੀਂ ਯਾਦ ਰੱਖਣੀ ਆ। ਚੰਗੇ ਲੋਕਾਂ ਕੋਲ ਜਾ ਕੇ ਹੀ ਬਹਿ ਜਾਈਏ ਆਪਾਂ, ਬੋਲੀਏ ਭਾਵੇਂ ਕੁਝ ਨਾ, ਸੁਣੀ ਚੱਲੀਏ, ਉਹਦੇ ਨਾਲ ਵੀ ਸਾਡਾ ਭਲਾ ਹੁੰਦਾ। ਜੋ ਕਹਿੰਦੇ ਆ ਚੰਗੇ ਲੋਕ, ਉਹਨਾਂ ਨੂੰ ਮੰਨਣ ਨਾਲ ਤਾਂ ਸਾਡਾ ਭਲਾ ਹੋਣਾ ਹੀ ਆ। ਇੱਕ ਛੋਟੀ ਜਿਹੀ ਗਾਥਾ ਹੈ, ਆਓ ਇਹ ਸਰਵਣ ਕਰਦੇ ਹਾਂ। ਬੜੀ ਸੁੰਦਰ ਇਹ ਕਥਾ ਹੈ। ਇੱਕ ਸ਼ਾਹੂਕਾਰ ਸੀ ਕੋਈ, ਉਹਦਾ ਇਹ ਸੁਭਾਅ ਬਣ ਗਿਆ ਸੀ ਵੀ ਵਿਆਜ 'ਤੇ ਪੈਸੇ ਦੇਣੇ। ਇੱਕ ਜ਼ਿਮੀਂਦਾਰ ਸੀਗਾ, ਉਹਨੂੰ ਉਹਨੇ ਵਿਆਜ 'ਤੇ ਪੈਸੇ ਦਿੱਤੇ ਹੋਏ ਸੀ ਅਤੇ ਉਹ ਵਸੂਲ ਕਰਨ ਵਾਸਤੇ ਜਦੋਂ ਆਇਆ, ਜ਼ਿਮੀਂਦਾਰ ਨੇ ਬਹੁਤ ਜ਼ੋਰ ਲਾਇਆ ਵੀ ਹਜੇ ਰੁਕ ਜਾ, ਮੈਂ ਤੈਨੂੰ ਤੇਰੇ ਪੈਸੇ ਵਾਪਸ ਕਰ ਦੂੰਗਾ, ਪਰ ਉਹਨੇ ਇੱਕ ਨਾ ਸੁਣੀ। ਉਹਦੇ ਵੱਛੇ, ਅਨਾਜ ਜੋ ਘਰ ਵਿੱਚ ਸੀ, ਕੱਲੀ ਕੱਲੀ ਚੀਜ਼, ਇੱਕ ਇੱਕ ਚੀਜ਼ ਦਾ ਵਿਆਜ ਗਿਣ ਗਿਣ ਕੇ ਲਿਆ, ਇੱਕ ਕੌਡੀ ਵੀ ਨਹੀਂ ਛੱਡੀ। ਜ਼ਿਮੀਂਦਾਰ ਨੇ ਦਿਲ ਵਿੱਚ ਕਹਿਤਾ, ਉਹ ਲਾਲੇ ਬਾਬਤ ਕਹਿਣ ਲੱਗਾ, ਹੁਣ ਜਾ ਤੇ ਆਪਣਾ ਬਿਸਤਰਾ ਆਪੇ ਚੁੱਕ ਕੇ ਲੈ ਜਾ। ਉਹ ਮਜ਼ਦੂਰ ਭਾਲਦਾ ਫਿਰਦਾ ਸੀਗਾ, ਕਿਉਂਕਿ ਜ਼ਿਮੀਂਦਾਰ ਨੇ ਉਹਦੇ ਇਸ ਸਲੂਕ ਥੀ ਮਜ਼ਦੂਰ ਨਾ ਲਿਆ ਕੇ ਦਿੱਤਾ ਵੀ ਇਹ ਕਿੱਦਾਂ ਦਾ ਸਲੂਕ ਕਰਦਾ ਇਹ, ਇਹਨੇ ਇੱਕ ਇੱਕ ਕੌਡੀ ਨਹੀਂ ਛੱਡੀ, ਮੇਰਾ ਸਾਰਾ ਅਨਾਜ ਲੈ ਕੇ ਜਾ ਰਿਹਾ। ਹੁਣ ਇੰਨੀਆਂ ਚੀਜ਼ਾਂ ਕੱਲੀਆਂ ਤਾਂ ਚੱਕ ਨਹੀਂ ਸੀ ਸਕਦਾ, ਮਜ਼ਦੂਰ ਉਹਨੂੰ ਲੱਭਦਾ ਨਹੀਂ ਸੀ ਕਿੱਥੋਂ ਮਿਲੇ। ਇੱਕ ਮਹਾਤਮਾ ਜੀ ਬੈਠੇ ਸੀ ਲਾਗੇ ਹੀ ਤੇ ਭਜਨ ਬੰਦਗੀ ਕਰ ਰਹੇ ਸੀ। ਕਹਿਣ ਲੱਗੇ, ਦੇਖ ਭਾਈ, ਉਹ ਲਾਲੇ ਨੂੰ ਆਖਿਆ ਵੀ ਮੈਂ ਤੇਰਾ ਬਿਸਤਰਾ ਲੈ ਜਾਨਾ, ਸ਼ਾਹੂਕਾਰ ਨੂੰ ਕਿਹਾ, ਪਰ ਇਕਰਾਰ ਕਰ ਕਿ ਜਾਂ ਤੂੰ ਮਾਲਕ ਦੇ ਭਜਨ simran ਦੀਆਂ ਗੱਲਾਂ ਕਰਦਾ ਜਾਵੇਂਗਾ ਤੇ ਮੈਂ ਸੁਣਦਾ ਜਾਊਂਗਾ, ਜਾਂ ਭਜਨ ਬੰਦਗੀ ਦੀਆਂ ਗੱਲਾਂ ਮੈਂ ਕਰੂੰਗਾ ਤੇ ਤੂੰ ਸੁਣਦਾ ਜਾਈਂ। ਮੈਂ ਇਹੀ ਮਜ਼ਦੂਰੀ ਲੈਣੀ ਹੈ ਤੇਰੇ ਤੋਂ, ਹੋਰ ਕੋਈ ਮਜ਼ਦੂਰੀ ਨਹੀਂ। ਦੇਖੋ, ਰੱਬ ਦੀ ਗੱਲ ਕਰਨੀ ਔਖੀ ਆ। ਮਹਾਂਪੁਰਖਾਂ ਨੇ ਆਖਿਆ ਵੀ ਤੇਰਾ ਸੁਭਾਅ ਹੈ ਵੀ ਪੈਸੇ ਦੀਆਂ ਗੱਲਾਂ ਕਰਨੀਆਂ, ਪਰ ਰਸਤੇ ਵਿੱਚ ਤੈਨੂੰ ਰੱਬ ਦੀ ਗੱਲ ਜਾਂ ਸੁਣਨੀ ਪੈਣੀ ਆ ਜਾਂ ਕਰਨੀ ਪੈਣੀ ਆ। ਸ਼ਾਹੂਕਾਰ ਨੇ ਸੋਚਿਆ, ਇਹ ਕਿੱਡੀ ਕੁ ਔਖੀ ਗੱਲ ਆ, ਚੱਲ ਇਹ ਤੁਸੀਂ ਗੱਲਾਂ ਕਰੀ ਚੱਲਿਓ ਤੇ ਮੈਂ ਹਾਂ ਹਾਂ ਹੁੰਗਾਰਾ ਭਰਦਾ ਜਾਵਾਂਗਾ। ਮਹਾਤਮਾ ਨੇ ਉਹਦਾ ਬਿਸਤਰਾ ਚੁੱਕ ਲਿਆ। ਉਹ ਮਹਾਤਮਾ ਜੀ ਨੇ ਬਿਸਤਰਾ ਚੁੱਕਣ ਤੋਂ ਬਾਅਦ ਫਿਰ ਰੱਬ ਦੀਆਂ ਗੱਲਾਂ ਕੀਤੀਆਂ। ਰਸਤੇ ਵਿੱਚ ਜਾ ਰਹੇ ਆ ਤੇ ਉਹਦਾ ਜਿਹੜਾ ਸ਼ਾਹੂਕਾਰ ਦਾ ਸੀ ਪਿੰਡ ਆ ਗਿਆ।
ਤੇ ਮਹਾਤਮਾ ਜੀ ਨੇ ਆਖਿਆ, ਲਓ ਜੀ, ਮੈਂ ਹੁਣ ਇੱਥੋਂ ਜਾਂਦਾ ਹਾਂ। ਸਾਧੂ ਨੇ ਦਿਲ ਵਿੱਚ ਸੋਚਿਆ ਵੀ ਇਹ ਹੁਣ ਯਾਦ ਤਾਂ ਕਰੇਗਾ ਵੀ ਮੇਰਾ ਕਿਸੇ ਸਾਧੂ ਨਾਲ ਵਾਸਤਾ ਪਿਆ ਸੀਗਾ, ਵੀ ਇਹਦੇ ਮਨ ਵਿੱਚ ਹੰਕਾਰ ਆ, ਸਾਰਾ ਦਿਨ ਪੈਸਾ ਪੈਸਾ ਕਰੀ ਜਾਂਦਾ, ਇਹਨੂੰ ਦੱਸ ਦਈਏ ਕੁਝ। ਮਹਾਤਮਾ ਜੀ ਕਹਿਣ ਲੱਗੇ, ਅੱਜ ਤੋਂ ਇੰਨੇ ਦਿਨਾਂ ਬਾਅਦ ਤੇਰੀ ਮੌਤ ਹੋ ਜਾਣੀ ਆ, ਤੇਰੀ ਸਾਰੀ ਉਮਰ ਵਿੱਚ ਕੋਈ ਸ੍ਰੇਸ਼ਟ ਕਰਮ ਨਹੀਂ ਹੈਗਾ, ਮੈਂ ਦੇਖ ਲਿਆ। ਜੇ ਜਿਹੜਾ ਇੱਕ ਘੰਟਾ ਆਪਾਂ ਰੱਬ ਬਾਰੇ ਗੱਲਾਂ ਕੀਤੀਆਂ ਤੇ ਸੁਣੀਆਂ ਨੇ, ਇਹੀ ਤੇਰਾ ਸਭ ਤੋਂ ਸ੍ਰੇਸ਼ਟ ਚੰਗਾ ਕਰਮ। ਕੋਈ ਦਿਨਾਂ ਬਾਅਦ ਤੂੰ ਮਰ ਜਾਵੇਂਗਾ, ਤੈਨੂੰ ਜਮਦੂਤ ਲੈ ਕੇ ਜਾਣਗੇ, ਪੁੱਛਣਗੇ ਕਿ ਆਹ ਇੱਕ ਘੰਟੇ ਦੇ satsang ਦਾ ਫਲ ਪਹਿਲਾਂ ਲੈਣਾ ਕਿ ਬਾਅਦ ਵਿੱਚ, ਤੇ ਤੂੰ ਕਹਿ ਦਈਂ ਕਿ ਪਹਿਲਾਂ ਲੈਣਾ। ਤੇ ਜਦੋਂ ਫਲ ਤੂੰ ਮੰਗਣਾ ਹੋਇਆ ਇਹ ਮੰਗੀ, ਮੈਨੂੰ ਉਹ ਮਹਾਤਮਾ ਦੇ ਦਰਸ਼ਨ ਕਰਵਾ ਦਿਓ, ਫਿਰ ਜੋ ਹੋਵੇਗਾ ਤੂੰ ਆਪੇ ਦੇਖ ਲਵੇਂਗਾ। ਜਦੋਂ ਮੌਤ ਆਈ ਆ, ਧਰਮਰਾਜ ਦੇ ਜਮਦੂਤ ਆਏ ਆ, ਸ਼ਾਹੂਕਾਰ ਨੂੰ ਫੜ ਕੇ ਲੈ ਗਏ ਆ, ਉਹਦੀ ਰੂਹ ਨੂੰ ਪੇਸ਼ ਕੀਤਾ ਗਿਆ। ਧਰਮਰਾਜ ਨੇ ਚਿੱਤਰਗੁਪਤ ਨੂੰ ਆਖਿਆ ਵੀ ਇਹਦੇ ਅਮਲਾਂ ਦਾ ਹਿਸਾਬ ਕਿਤਾਬ ਕਰੋ, ਕਿਉਂਕਿ ਉੱਥੇ ਅਮਲਾਂ ਤੇ ਹੀ ਨਿਬੇੜੇ ਹੋਣੇ ਆ ਜੀ। ਸਾਧ ਸੰਗਤ ਜੀ, ਵੀ ਦੇਖੋ ਇਹਦੇ ਵੀ ਕਰਮ ਕਿਹੜੇ ਕਿਹੜੇ ਆ। ਲੇਖਾ ਰੱਬ ਮੰਗੇਸੀ ਆ, ਬੈਠਾ ਕੱਢ ਵਹੀ। ਜਿਵੇਂ ਇਹ ਬਾਣੀਆਂ ਕੱਲੀ ਕੱਲੀ ਗੱਲ ਦਾ ਹਿਸਾਬ ਕਰਦਾ ਸੀਗਾ, ਕੱਲਾ ਕੱਲਾ ਵਿਆਜ ਲੈਂਦਾ ਸੀ, ਇਵੇਂ ਰੱਬ ਵੀ ਇੱਕ ਇੱਕ ਕਰਮਾਂ ਦਾ ਹਿਸਾਬ ਲੈਂਦਾ ਹੈ। ਗੁਰਮੁਖ ਪਿਆਰਿਓ, ਜਿਵੇਂ ਬਾਣੀਆਂ ਲੇਖਾ ਕਰਦਾ ਇੱਦਾਂ। ਉਹਨਾਂ ਨੇ ਵਿਚਾਰ ਕੇ ਕਿਹਾ ਚਿੱਤਰਗੁਪਤ ਨੇ ਵੀ ਇਹ ਮਹਾਤਮਾ ਨਾਲ ਇਹਨੇ ਇੱਕ ਘੰਟਾ ਗੱਲਾਂ ਕੀਤੀਆਂ ਸੀ ਰੱਬ ਬਾਰੇ, ਸੁਣੀਆਂ ਸੀਗੀਆਂ, ਤੇ ਧਰਮਰਾਜ ਨੇ ਪੁੱਛਿਆ ਵੀ ਇਹੀ ਇਹਦਾ ਸ੍ਰੇਸ਼ਟ ਕਰਮ ਆ, ਵੀ ਇਹ ਤੋਂ ਫਲ ਪੁੱਛੋ, ਇਹਦਾ ਪਹਿਲਾਂ ਲੈਣਾ ਕਿ ਬਾਅਦ ਵਿੱਚ, ਇਹਨੂੰ ਬਣਦੀ ਸਜ਼ਾ ਦਈਏ। ਫਿਰ ਸ਼ਾਹੂਕਾਰ ਕਹਿਣ ਲੱਗਾ, ਜੀ ਪਹਿਲਾਂ ਹੀ ਦੇ ਦਿਓ ਮੈਨੂੰ, ਵੀ ਜਿੱਥੇ ਵੀ ਉਹ ਮਹਾਤਮਾ ਜੀ ਹਨ ਮੈਨੂੰ ਉੱਥੇ ਲੈ ਕੇ ਚੱਲੋ। ਇਹ ਗੱਲ ਦੇਖੋ ਸਾਧ ਸੰਗਤ ਜੀ, baba nand singh ji ਵਰਗੇ ਮਹਾਂਪੁਰਖ ਹੋਏ, ਸਮਝਣ ਦਾ ਯਤਨ ਕਰੀਏ ਗੱਲ ਨੂੰ ਵੀ ਬਾਹਰੋਂ ਮਹਾਤਮਾ ਦਾ ਸਰੀਰ ਇਹ ਦੁਨੀਆ 'ਚ ਹੁੰਦਾ, ਲੇਕਿਨ ਉਹਨਾਂ ਦੀ ਜਿਹੜੀ ਸੁਰਤ ਹੁੰਦੀ ਆ ਖੰਡਾਂ ਬ੍ਰਹਿਮੰਡਾਂ ਤੇ ਰਹਿੰਦੀ ਆ। ਜਮਦੂਤ ਨਾਲ ਗਏ ਆ, ਉੱਥੇ ਲੈ ਗਏ ਆ। ਮਹਾਤਮਾ ਜੀ ਨੇ ਆਖਿਆ, ਭਾਈ ਤੂੰ ਆ ਗਿਆ? ਸ਼ਾਹੂਕਾਰ ਨੇ ਕਿਹਾ, ਹਾਂਜੀ ਮੈਂ ਪਹੁੰਚ ਗਿਆ ਤੇ ਤੁਹਾਡੀ ਕਿਰਪਾ ਨਾਲ ਹੀ ਆਇਆ, ਪਰ ਜਮਦੂਤ ਤਾਂ ਬਾਹਰ ਖੜੇ ਆ। ਹੁਣ ਜਿੱਥੇ ਮਾਲਕ ਦਾ ਭਜਨ simran ਹੋਵੇ ਸਾਧ ਸੰਗਤ ਜੀ, ਉੱਥੇ ਜਮ ਜਾ ਨਹੀਂ ਸਕਦੇ, ਜਿੱਥੋਂ ਤੱਕ ਕਿ ਨਾਮ ਦੀ ਆਵਾਜ਼ ਆਉਂਦੀ ਆ। ਇਸ ਕਰਕੇ ਸ਼ਾਹੂਕਾਰ ਨੂੰ ਅੰਦਰ ਗਏ ਨੂੰ ਕਾਫੀ ਦੇਰ ਹੋ ਗਈ ਆ, ਉਹਦਾ ਇੱਕ ਘੰਟੇ ਦਾ satsang ਦਾ ਫਲ ਖਤਮ ਹੋ ਗਿਆ।
ਬਾਹਰ ਜਮਦੂਤ ਖੜ੍ਹੇ ਆ, ਆਵਾਜ਼ਾਂ ਮਾਰ ਰਹੇ ਆ, ਸੈਣਤਾਂ ਨਾਲ ਬੁਲਾਉਂਦੇ ਆ, ਲੇਕਿਨ ਉਹ ਬਾਹਰ ਹੀ ਨਹੀਂ ਆਉਂਦਾ। ਮਹਾਤਮਾ ਜੀ ਨੇ ਆਖਿਆ, ਚੁੱਪ ਕਰਕੇ ਇੱਥੇ ਸਜੇ ਰਹੋ, ਉਹ ਇੱਥੇ ਆ ਹੀ ਨਹੀਂ ਸਕਦੇ। ਓੜਕ ਜਮਦੂਤ ਥੱਕ ਹਾਰ ਕੇ ਵਾਪਸ ਗਏ ਆ। ਧਰਮਰਾਜ ਅੱਗੇ ਜਾ ਕੇ ਸ਼ਿਕਾਇਤ ਕੀਤੀ ਆ ਵੀ ਉਹ ਨਹੀਂ ਆਉਂਦਾ। ਧਰਮਰਾਜ ਨੇ ਪਤਾ ਕੀ ਕਿਹਾ? ਕੀਰਤਨ ਸੋਹਿਲਾ ਦੀ ਬਾਣੀ ਵਿੱਚ ਤੁਸੀਂ ਰੋਜ਼ ਪੜ੍ਹਦੇ ਜਾਂ ਸੁਣਦੇ ਹੋਵੋਗੇ, ਜਹ ਸਾਧੂ ਗੋਵਿੰਦ ਭਜਨ ਕੀਰਤਨ ਨਾਨਕ ਨੀਤ, ਅਨਾ ਹੋ ਅਨਾ ਤੂੰ ਅਣਹ ਛੁਟਹਿ ਨਿਕਟ ਨਾ ਜਾਈ ਉਹ ਦੂਤ। ਕਹਿੰਦੇ ਉੱਥੇ ਨਾ ਮੇਰਾ ਗੁਜ਼ਰ ਹੈ ਨਾ ਤੁਹਾਡਾ, ਇਸ ਵਾਸਤੇ ਤੁਸੀਂ ਹੁਣ ਉਹਦਾ ਖਿਆਲ ਛੱਡ ਦਿਓ, ਉੱਥੇ ਤੱਕ ਤਾਂ ਮੇਰੀ ਪਹੁੰਚ ਨਹੀਂ। ਪੂਰਨ ਸਾਧੂ ਦੇ ਸਾਧ ਸੰਗਤ ਦੇ ਬਰਾਬਰ ਕੋਈ ਕਰਮ ਹੀ ਹੈ ਨਹੀਂ ਦੂਜਾ। ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਗੁਰਮੁਖ ਪਿਆਰਿਓ, ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਹੋਏ ਵੇ ਆ ਵੀ ਤੂੰ ਗੁਰੂ ਅੱਗੇ ਇਹੀ ਅਰਦਾਸ ਕਰਨੀ ਆ ਸਿੱਖਾ ਕਿ ਮੈਨੂੰ ਆਪਣਾ ਬਣਾ ਲਾ, ਤੇ ਸਾਧ ਸੰਗਤ ਵੱਧ ਤੋਂ ਵੱਧ ਕਰਨੀ ਆ। ਨਹੀਂ ਤਾਂ ਫਿਰ ਉਹ ਚੁਰਾਸੀ ਦਾ ਜਿਹੜਾ ਚੱਕਰ ਆ, ਬਹੁਤ ਜ਼ਿਆਦਾ ਲੰਮਾ ਚੱਕਰ ਆ, ਉਹਦੇ ਵਿੱਚੋਂ ਕੋਈ ਵਿਰਲਾ ਹੀ ਬਾਹਰ ਆਉਂਦਾ। ਫਿਰ ਗੁਰਮੁਖ ਪਿਆਰਿਓ, ਫਿਰ ਇਸ ਤਰ੍ਹਾਂ ਭੰਬਲ ਭੂਸਿਆਂ ਦੇ ਵਿੱਚ ਬੰਦੇ ਦੀ ਜ਼ਿੰਦਗੀ ਜਿਹੜੀ ਆ ਬਣ ਜਾਂਦੀ ਹੈ। ਜਿਹੜੇ ਕੋਠੇ ਨੂੰ ਪਰਨਾਲਾ ਹੀ ਨਹੀਂ, ਬਾਬਾ ਨੰਦ ਸਿੰਘ ਜੀ ਦੇ ਬਚਨ ਆ ਵੀ ਉਹ ਜ਼ਰੂਰ ਡਿੱਗੇਗਾ। ਤੇ ਜਿਹੜਾ ਮਹਾਂਪੁਰਖਾਂ ਦੀ ਨਿੰਦਿਆ ਕਰਦਾ ਉਹਨੂੰ ਜ਼ਹਿਰ ਦੇਣ ਦੀ ਲੋੜ ਨਹੀਂ। ਇਹ ਜਿਹੜੀ ਗੁਰੂ ਦੀ ਬਾਣੀ ਆ, ਇਹ ਪੌੜੀਆਂ ਹਨ, ਤੁਹਾਨੂੰ ਦਰਗਾਹ ਤੱਕ ਲੈ ਕੇ ਜਾਣਗੀਆਂ, ਸੱਚਖੰਡ ਤੱਕ ਲੈ ਕੇ ਜਾਣਗੀਆਂ। ਜੇ ਨਹੀਂ ਇਹ ਪੜ੍ਹੋਗੇ, ਵਿਚਾਰੋਗੇ, ਤੇ ਫਿਰ ਤਾਂ ਭਾਈ ਮੁਕਤੀ ਨਹੀਂ ਮਿਲਣੀ। ਇੱਕ ਛੋਟੀ ਜਿਹੀ ਗਾਥਾ ਇਹਦੇ ਨਾਲ ਹੋਰ ਬੜੀ ਪਿਆਰੀ ਆ। ਇੱਕ ਅੱਖੋਂ ਅੰਨ੍ਹਾ ਸੀ ਤੇ ਸਿਰੋਂ ਗੰਜਾ ਆਦਮੀ ਸੀ, ਸਰਾਂ ਦੇ ਵਿੱਚ ਜਾ ਕੇ ਦਾਖਲ ਹੋ ਗਿਆ। ਉਹ ਇਹੋ ਜਿਹੀ ਸਰਾਂ ਸੀ ਜਿਹਦਾ ਇੱਕੋ ਹੀ ਦਰਵਾਜ਼ਾ ਸੀਗਾ। ਮਹਾਂਪੁਰਖ ਜਿਹੜੇ ਆ ਦ੍ਰਿਸ਼ਟਾਂਤ ਦਿੰਦੇ ਹੁੰਦੇ ਆ ਸਮਝਾਉਣ ਮਾਤਰ। ਕਈ ਵਾਰੀ ਆਪਾਂ ਕਹਿ ਦਿੰਦੇ ਇਹ ਤਾਂ ਜੀ ਕਹਾਣੀ ਝੂਠੀ ਆ, ਪਰ ਉਹਦਾ ਤੱਤ ਸਾਰ ਸੱਚ ਹੁੰਦਾ, ਉਹਦਾ ਨਿਚੋੜ ਸੱਚ ਹੁੰਦਾ। ਉਹ ਸਾਨੂੰ ਸਮਝਾਉਣ ਮਾਤਰ ਬੜੇ ਪ੍ਰਮਾਣ ਦੇ ਸਕਦੇ ਆ ਮਹਾਂਪੁਰਖ। ਪਰ ਉਹ ਗੱਲ ਤਾਂ ਜਿਹੜੀ ਸਾਡੇ ਤੇ ਆ ਕੇ ਮੁੱਕਣੀ ਆ ਨੇ ਵੀ ਅਸੀਂ ਸੁਣਦੇ ਕਿੰਨੀ ਆ ਤੇ ਮੰਨਦੇ ਕਿੰਨੀ ਆ। ਤਾਂ ਅੱਖੋਂ ਅੰਨ੍ਹਾ ਸੀ ਤੇ ਸਿਰੋਂ ਗੰਜਾ ਆਦਮੀ ਸੀ। ਸਰਾਂ ਦੇ ਵਿੱਚ ਜਦੋਂ ਜਾ ਕੇ ਵੜਿਆ, ਜਿਹਦਾ ਇੱਕ ਹੀ ਦਰਵਾਜ਼ਾ ਬਾਹਰ ਨਿਕਲਣ ਦਾ, ਕਹਿੰਦਾ ਕੋਈ ਕੱਢੋ ਬਾਹਰ, ਆਵਾਜ਼ਾਂ ਮਾਰਦਾ ਕੱਢੋ ਬਾਹਰ। ਖੈਰ ਕਹਿੰਦਾ ਵੀ ਮੈਂ ਦੀਵਾਰ ਦੇ ਨਾਲ ਚੱਲ ਪੈਣਾ, ਜਿੱਥੇ ਦਰਵਾਜ਼ਾ ਆਵੇਗਾ ਮੈਂ ਬਾਹਰ ਨਿਕਲ ਜਾਵਾਂਗਾ। ਅਖੀਰ ਨੂੰ ਜਦੋਂ ਦਰਵਾਜ਼ਾ ਆਇਆ, ਸਿਰ ਦੇ ਵਿੱਚ ਖੁਰਕ ਹੋਈ ਆ, ਸਿਰ ਖੁਰਕਣ ਲੱਗ ਗਿਆ।
ਦਰਵਾਜ਼ਾ ਲੰਘ ਗਿਆ, ਫਿਰ ਚੱਕਰ 'ਚ ਪੈ ਗਿਆ। ਇਹੀ ਹਾਲ ਸਾਡਾ, ਮਹਾਂਪੁਰਖ ਕਹਿੰਦੇ ਵੀ ਜਦੋਂ ਤਾਂ ਮਨੁੱਖਾ ਜਨਮ ਆਇਆ, ਮਨ ਨੇ ਫਿਰ ਹੁੱਜਤਾਂ ਹੀਲਿਆਂ ਦੇ ਵਿੱਚ ਵੇਲਾ ਲੰਘਾ ਦਿੱਤਾ, ਤੇ ਜਦੋਂ ਫਿਰ ਉਹ ਵੇਲਾ ਲੰਘ ਗਿਆ ਫਿਰ ਫਿਰ ਚੁਰਾਸੀ ਦੇ ਚੱਕਰ 'ਚ ਪੈ ਗਿਆ। ਤਾਂ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਆਹੀ ਵੇਲਾ ਸੀਗਾ ਮੁਕਤੀ ਦਾ ਜਿਹੜਾ ਬੰਦੇ ਨੇ ਹੱਥੋਂ ਗਵਾ ਲਿਆ। ਤਾਂ ਮਹਾਂਪੁਰਖਾਂ ਦੀ ਕੀਤੀ ਹੋਈ ਸੰਗਤ ਨੇ ਸ਼ਾਹੂਕਾਰ ਨੂੰ ਬਚਾ ਲਿਆ, ਨਹੀਂ ਤਾਂ ਭਾਈ ਦੇਖ ਲਓ ਕੀ ਹਾਲ ਹੋ ਜਾਂਦਾ। ਫਿਰ ਜਮਾਂ ਦੇ ਵੱਸ ਪੈ ਜਾਣਾ ਸੀ, ਜਮਾਂ ਦੀ ਮਾਰ ਵੀ ਪੈਣੀ ਸੀ। ਜਮਕਾਲ ਸਹੇ ਸਿਰ ਡੰਡਾ ਇਹ, ਇਹ ਜਮ ਦਾ ਡੰਡਾ ਜਦੋਂ ਸਿਰ 'ਚ ਵੱਜਦਾ ਬੜੀ ਪੀੜ ਹੁੰਦੀ ਆ। ਜਨਮ ਹੋਣਾ, ਫਿਰ ਮਰਨ ਹੋਣਾ, ਫਿਰ ਜੰਮਣਾ ਮਰਨਾ, ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਇਹ ਤਾਂ ਲੰਮੀ ਕਹਾਣੀ ਆ ਜੀ, ਮਰ ਗਏ ਜੰਮ ਗਏ, ਫਿਰ ਇਹ ਇੱਕ ਜਨਮ ਵਿੱਚ ਤੁਸੀਂ ਵੇਖੋ ਕਿੰਨੇ ਦੁੱਖ ਆ। ਆਪਾਂ ਕਹਿੰਦੇ ਆ ਕਈ ਵਾਰੀ ਕੁਝ ਲੋਕ ਇੰਨੇ ਦੁਖੀ ਆ ਬਿਮਾਰੀਆਂ ਤੋਂ, ਮੌਤ ਮੰਗਦੇ ਆ, ਉਹਨਾਂ ਨੂੰ ਆਉਂਦੀ ਨਹੀਂ। ਇਹ ਮੌਤ ਹੋਣੀ, ਫਿਰ ਜਨਮ ਹੋ ਜਾਣਾ, ਫਿਰ ਮੌਤ ਹੋ ਜਾਣੀ, ਇਹ ਧਰਮ ਦੇ ਸਿਧਾਂਤਾਂ ਅਨੁਸਾਰ ਬਹੁਤ ਵੱਡਾ ਦੁੱਖ ਆ। ਇਸ ਨੂੰ ਭਾਈ ਗੁਰਦਾਸ ਜੀ ਨੇ ਵੀ ਆਪਣੀ ਵਾਰ ਦੇ ਵਿੱਚ ਦੱਸਿਆ ਹੈ ਖੋਲ੍ਹ ਕੇ, ਕਿਉਂਕਿ ਉਹਨਾਂ ਦੀ ਜਿਹੜੀ ਬਾਣੀ ਆ, ਰਚਨਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਕਿਹਾ ਗਿਆ ਉਹਨੂੰ। ਕਈ ਵਾਰੀ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਪੜ੍ਹ ਕੇ ਸਮਝ ਨਹੀਂ ਆਉਂਦੀ, ਕਿਉਂਕਿ ਉਹ ਡੂੰਘੀ ਹੁੰਦੀ ਹੈ ਗੱਲ, ਉਹ ਭਾਈ ਗੁਰਦਾਸ ਜੀ ਸੌਖਾ ਕਰਕੇ ਸਮਝਾ ਦਿੰਦੇ ਆ। ਰੋਵੈ ਰਤਨ ਗਵਾਏ ਕੈ, ਮਾਇਆ ਮੋਹ ਅਨੇਰ ਗੁਬਾਰਾ। ਭਾਈ ਗੁਰਦਾਸ ਜੀ ਕਹਿੰਦੇ ਦੇਖੋ, ਜਦੋਂ ਬੱਚੇ ਦਾ ਜਨਮ ਹੁੰਦਾ ਉਹ ਰੋਂਦਾ ਹੈ, ਬਾਲਕ ਰੋਂਦਾ। ਕਿਉਂ ਰੋਂਦਾ? ਰੱਬੀ ਰਤਨ ਨੂੰ ਗਵਾਇਆ ਉਹਨੇ। ਅਕਾਲ ਪੁਰਖ ਦੇ ਨਾਲੋਂ ਪ੍ਰੀਤ ਜਿਹੜੀ ਮਾਂ ਦੇ ਗਰਭ ਵਿੱਚ ਸੀ ਉਹ ਟੁੱਟ ਗਈ, ਰੋ ਰਿਹਾ। ਉਹ ਰੋਵੈ ਦੁੱਖ ਆਪਣਾ, ਹੱਸ ਹੱਸ ਗਾਵੈ ਸਭ ਪਰਿਵਾਰਾ। ਸਾਰਾ ਕੁਟੰਬ, ਸਾਰਾ ਪਰਿਵਾਰ ਹੱਸ ਕੇ ਗੀਤ ਗਾਉਂਦਾ ਵੀ ਬੱਚੇ ਦਾ ਜਨਮ ਹੋ ਗਿਆ। ਉਹਦਾ ਨਾਂ ਰੱਖਦੇ ਆ, ਸਿਹਰੇ ਬੰਨ੍ਹਦੇ ਆ, ਗੀਤ ਗਾਉਂਦੇ ਆ, ਤੇ ਆ ਕੇ ਕੁਝ ਲੋਕ ਜਿਹੜੇ ਨੱਚਦੇ ਵੀ ਆ। ਸਭਨਾ ਮਨ ਵਧਾਈਆਂ, ਰੁਣ ਝੁੰਝਨੜਾ ਰੁਣ ਝੁਣਕਾਰਾ। ਸਾਰੇ ਇੱਕ ਦੂਜੇ ਨੂੰ ਸਵਾ ਵਧਾਈਆਂ ਵਧਾਈਆਂ, ਇੱਦਾਂ ਸ਼ਬਦ ਜਿਹੜੇ ਆ ਉਹ ਬੋਲਦੇ ਨੇ। ਬਹੁਤ ਤਰ੍ਹਾਂ ਦੇ ਢੋਲ ਵੱਜਦੇ ਆ, ਨਫੀਰੀਆਂ ਵੱਜਦੀਆਂ। ਨਾਨਕ ਦਾਦਕ ਸੋਹਲੇ ਦੇਨ ਅਸੀਸਾਂ ਬਾਲ ਪਿਆਰ। ਨਾਨਕੇ ਆਉਂਦੇ ਆ, ਬੱਚੇ ਦੇ ਦਾਦਕੇ ਆਉਂਦੇ ਆ। ਮਾਂ ਤੋਂ ਰਿਸ਼ਤੇ ਜਿਹੜੇ ਚੱਲਦੇ ਆ ਸਾਰੇ ਉਹ ਨਾਨਕਿਆਂ ਦੇ ਹੁੰਦੇ ਆ, ਪਿਤਾ ਦੇ ਰਿਸ਼ਤੇ ਦਾਦਕੇ ਜਿਹੜੇ ਹੁੰਦੇ ਆ ਉਹਦੇ ਨਾਲ ਸੰਬੰਧਿਤ ਹੁੰਦੇ ਆ। ਤਾਂ ਸਾਰੇ ਆ ਕੇ ਬੱਚੇ ਨੂੰ ਅਸੀਸਾਂ ਤੇ ਸਿਰ ਤੇ ਪਿਆਰ ਦਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਸਮਝਾਉਂਦੀ ਆ, ਚੁੱਕਹੁ ਬਿੰਦਕ ਬਿੰਦ ਕਰ ਬਿੰਦਹੁ ਕੀਤਾ ਪਰਬਤ ਭਾਰਾ, ਸਤ ਸੰਤੋਖ ਦਇਆ ਧਰਮ ਅਰਥ ਸੁਗਰਥ ਵਿਸਾਰ ਵਿਸਾਰਾ। ਵਾਹਿਗੁਰੂ ਨੇ ਕੈਸੀ ਘਾੜਤ ਘੜੀ ਆ ਜੀ।
ਕਿਸ ਤਰ੍ਹਾਂ ਇਹ ਪਾਣੀ ਦੇ ਤੇ ਖੂਨ ਦੇ ਮੇਲ ਤੋਂ ਦੇਹ ਬਣਾ ਦਿੱਤੀ ਆ, ਐਡੀ ਦੇਹ ਰਚ ਦਿੱਤੀ ਆ। ਦੇਖੋ ਜੀ, ਪਾਣੀ ਮੈਲਾ, ਮੈਲੇ ਪਾਣੀ ਤੋਂ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਤੇ ਐਡੀ ਕਾਇਨਾਤ ਜਿਹੜੀ ਉਹਨੇ ਘੜ ਦਿੱਤੀ ਆ। ਮਨੁੱਖ ਦਾ ਸਰੀਰ ਕਿਵੇਂ ਨੌ ਮਹੀਨਿਆਂ ਵਿੱਚ ਹੌਲੀ ਹੌਲੀ ਬਣਦਾ, ਪਤਾ ਵੀ ਨਹੀਂ ਲੱਗਦਾ। ਇਵੇਂ ਸਤ ਸੰਤੋਖ ਦਇਆ ਧਰਮ ਨੂੰ ਵਿਸਾਰ ਕੇ, ਧਰਮ ਨੂੰ ਵਿਸਾਰ ਕੇ ਬੰਦੇ ਦਾ ਜਨਮ ਜਿਹੜਾ ਸੀ ਤੇ ਉਹਦਾ ਕੀ ਲਾਭ ਆ। ਕਾਮ ਕ੍ਰੋਧ ਵਿਰੋਧ ਵਿੱਚ ਲੋਭ ਮੋਹ ਧਰੋ ਅਹੰਕਾਰਾ, ਮਹਾਜਾਲ ਫਾਥਾ ਵਿਚਾਰਾ। ਤਤ ਸਾਰ ਭਾਈ ਗੁਰਦਾਸ ਜੀ ਕੱਢਦੇ ਆ ਵੀ ਕਾਮ ਕ੍ਰੋਧ ਦੇ ਵਿੱਚ ਦੇਹ ਪੈ ਜਾਣੀ ਆ, ਮਹਾਜਾਲ ਦੇ ਵਿੱਚ ਬੰਦੇ ਨੇ ਫਸ ਜਾਣਾ ਹੈ, ਫਿਰ ਨਿਕਲਿਆ ਨਹੀਂ ਜਾਣਾ ਜੀ। ਇਸ ਕਰਕੇ ਭਾਈ ਆਪਣੇ ਰੱਬ ਨੂੰ ਯਾਦ ਕਰੋ, ਆਪਣੇ ਮਾਲਕ ਨੂੰ ਯਾਦ ਕਰੋ। ਹਮਾਰੀ ਬੇਵਫਾਈ ਪਰ, ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਹਮਾਰੀ ਬੇਵਫਾਈ ਪਰ ਵੀ ਉਹ ਹਮੇਂ ਕਿਤਨਾ ਪਿਆਰ ਕਰਤੇ ਹੈਂ, ਅਗਰ ਹਮ ਬਾਵਫਾ ਹੋਤੇ ਤੋ ਕਿਆ ਹੋਤੇ। ਇਸ ਕਰਕੇ ਉਹ ਕਹਿ ਦਿੰਦੇ ਆ ਵੀ ਰੱਬ ਨੂੰ ਅਸੀਂ ਪਿਆਰ ਨਹੀਂ ਕੀਤਾ, ਬੇਵਫਾ ਰਹੇ ਹਾਂ ਰੱਬ ਦੇ ਨਾਲ। ਜਿੰਨਾ ਰੱਬ ਨੇ ਪਿਆਰ ਕੀਤਾ ਸਾਨੂੰ, ਬੰਦੇ ਨੇ ਓਨਾ ਥੋੜ੍ਹੀ ਕੀਤਾ। ਵੀ ਉਹ ਵਾਹਿਗੁਰੂ ਪਰਮੇਸ਼ਰ ਦੇ ਨਾਲ ਅਸੀਂ ਪਿਆਰ ਕਰ ਹੀ ਨਹੀਂ ਸਕੇ। ਅਸੀਂ ਤਾਂ ਉਹਦੇ ਦਿਲ ਵਿੱਚ ਉਤਰ ਸਕਦੇ ਸੀ, ਗੁਰੂ ਮਹਾਰਾਜ ਨੂੰ ਇੰਨਾ ਪਿਆਰ ਕਰ ਸਕਦੇ ਸੀ, ਆਪਣੀ ਰੂਹ 'ਚ ਵਸਾ ਸਕਦੇ ਸੀ, ਪਰ ਅਸੀਂ ਓਨਾ ਪਿਆਰ ਨਹੀਂ ਕੀਤਾ। ਫਿਰ ਇਸ ਤਰ੍ਹਾਂ ਵੀ ਭਾਵ ਕਿ ਸਾਡੀ ਬੇਵਫਾਈ ਤੇ ਵੀ ਰੱਬ ਸਾਨੂੰ ਕਿੰਨਾ ਪਿਆਰ ਕਰਦਾ। ਸਾਡਾ ਗੁਰੂ ਜੀ ਕਿੰਨੀਆਂ ਕੁਰਬਾਨੀਆਂ ਕੀਤੀਆਂ ਗੁਰੂ ਜੀ ਨੇ। ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਘਰ ਪਰਿਵਾਰ ਛੱਡੀ ਰੱਖਿਆ, ਨਨਕਾਣਾ ਸਾਹਿਬ ਛੱਡ ਕੇ ਚਾਰ ਉਦਾਸੀਆਂ ਕੀਤੀਆਂ ਮਹਾਰਾਜ ਨੇ, ਰੋੜਾਂ ਦੀ ਵਿਛਾਈ ਕੀਤੀ। ਫਿਰ ਛੇਵੇਂ ਪਾਤਸ਼ਾਹ ਜੀ ਦੇ ਯੁੱਧ ਆ, ਦਸਵੇਂ ਪਾਤਸ਼ਾਹ ਜੀ ਦੀਆਂ ਜੰਗਾਂ ਨੇ ਗੁਰੂ ਪਿਆਰਿਓ, ਪੰਜਵੇਂ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ ਸ਼ਹਾਦਤ ਹੋਈ। ਗੁਰੂ ਤੇਗ ਬਹਾਦਰ ਜੀ ਦੀ ਦਿੱਲੀ ਵਿੱਚ ਹੋਈ ਆ। ਕਿੰਨੇ ਸਿੰਘ ਜਥੇ ਦੇ ਸ਼ਹੀਦ ਹੋ ਗਏ ਆ, ਕਿੰਨਾ ਕੁਝ ਕੀਤਾ, ਸਾਡੇ ਲਈ ਖੂਨ ਡੋਲ੍ਹ ਦਿੱਤਾ, ਅਸੀਂ ਉਹਨਾਂ ਨੂੰ ਪਿਆਰ ਨਹੀਂ ਕਰਦੇ। ਹਮਾਰੀ ਬੇਵਫਾਈ ਪਰ ਵੀ ਵੋ ਹਮੇਂ ਕਿਤਨਾ ਪਿਆਰ ਕਰਤੇ ਹੈ। ਪਰ ਅਸੀਂ ਅਸੀਂ ਤਾਂ ਕੀ ਆ, ਅਸੀਂ ਕੁਝ ਵੀ ਨਹੀਂ ਹੈਗੇ। ਪਰ ਅਗਰ ਹਮ ਬਾਵਫਾ ਹੋਤੇ ਤੋ ਕਿਆ ਹੋਤੇ, ਦਿਲ ਕੀ ਕਿਆ ਬਾਤ ਹੈ। ਸ਼ਾਇਰ ਕਹਿੰਦਾ, ਤੁਮ ਤੋ ਰੂਹੋਂ ਮੇਂ ਉਤਰੇ ਹੋਤੇ, ਪਰ ਤੁਮਨੇ ਚਾਹਾ ਹੀ ਨਹੀਂ ਚਾਹਨੇ ਵਾਲੋਂ ਕੀ ਤਰ੍ਹਾਂ। ਭਾਵ ਕਿ ਜਿੱਦਾਂ ਪਿਆਰ ਕਰਨਾ ਸੀ ਗੁਰੂ ਨੂੰ, ਉੱਦਾਂ ਬੰਦਾ ਕਰ ਹੀ ਨਹੀਂ ਸਕਿਆ। ਇਸ ਕਰਕੇ ਗੁਰਮੁਖ ਪਿਆਰਿਓ, ਜ਼ਿੰਦਗੀ ਜਿਹੜੀ ਆ ਉਹ ਲੰਘ ਰਹੀ ਆ ਤੇ ਉਹ ਮੁਕਤੀ ਦਾ ਦਰਵਾਜ਼ਾ ਵੀ ਬੰਦ ਹੋ ਰਿਹਾ। ਗੱਲ ਸਾਰੀ ਸਾਚ ਕਹੋ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਜਿਨ੍ਹਾਂ ਨੇ ਵੀ ਰੱਬ ਨੂੰ ਪਿਆਰ ਕੀਤਾ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਵਾਹਿਗੁਰੂ ਪਰਮੇਸ਼ਰ ਨੂੰ, ਉਹਦੇ ਸਿਧਾਂਤਾਂ ਨੂੰ, ਤਾਂ ਉਹਨਾਂ ਨੇ ਉਹਨੂੰ ਪਾਇਆ ਹੈ। ਇਸ ਕਰਕੇ ਭਾਈ ਲੋੜ ਆ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਭਾਈ, ਅਰਦਾਸ ਸਾਰਿਆਂ ਦੀ ਸੁਣੀ ਜਾਂਦੀ ਆ, ਹਾਥੀ ਤੋਂ ਲੈ ਕੇ ਕੀੜੀ ਤੱਕ, ਪਰ ਮੰਨੀ ਉਹਦੀ ਜਾਂਦੀ ਆ ਜਿਹਦੀ ਨਿਰੰਕਾਰ ਨੂੰ ਭਾਜੇ।
ਗੁਰਮੁਖੋ, ਨਿਸ਼ਾਨੀਆਂ ਬਣਾਉਣੀਆਂ, ਢਾਉਣੀਆਂ ਨਹੀਂ। baba nand singh ji ਕਹਿੰਦੇ ਹੁੰਦੇ ਸੀ, ਆਪਦੇ ਆਪ ਤੇ ਨਿਸ਼ਾਨ ਜਿਹੜੇ ਆ ਸਿੱਖੀ ਦੇ ਬਣਾਉਣੇ ਆ। ਕੇਸ ਗੁਰੂ ਦੀ ਮੋਹਰ ਆ, ਕੇਸ ਰੱਖਣੇ ਪੈਣਗੇ। ਅੰਮ੍ਰਿਤ ਗੁਰੂ ਦੀ ਦਾਤ ਆ, ਲੈਣੀ ਪਵੇਗੀ। ਗੁਰੂ ਦਾ ਹੁਕਮ ਮੰਨਣਾ ਨਾਮ ਜਪਣਾ ਹੀ ਆ। ਸਿੱਖ ਕਿਸੇ ਦਾ ਨੁਕਸਾਨ ਨਾ ਕਰੇ ਤੇ ਇਸ ਤਰ੍ਹਾਂ ਵੀ ਭਾਵ ਕੀ ਚੁਗਲੀ ਕਰਕੇ ਕਿਸੇ ਦਾ ਕੰਮ ਨਾ ਵਿਗਾੜੇ। ਇਹ ਜਿਹੜੀਆਂ ਕੁਰਹਿਤਾਂ ਵਾ ਉਹਦੇ ਵਿੱਚ ਹੀ ਆ ਜਾਂਦੀ ਆ। ਜਿਵੇਂ ਕਿ ਸਿੱਖ ਧਰਮ ਦੇ ਵਿੱਚ ਚਾਰ ਬੱਜਰ ਕੁਰਹਿਤਾਂ ਮੰਨੀਆਂ ਗਈਆਂ। ਸਿੱਖ ਰਹਿਤ ਮਰਿਆਦਾ ਅਨੁਸਾਰ ਕੇਸਾਂ ਦੀ ਬੇਅਦਬੀ ਕਰਨੀ ਵੱਡੀ ਬੱਜਰ ਗਲਤੀ ਆ, ਗੁਨਾਹ ਆ ਬਹੁਤ ਵੱਡਾ, ਇਹ ਮਾਫ ਨਹੀਂ ਕੀਤਾ ਜਾ ਸਕਦਾ। ਤਮਾਕੂ ਦਾ ਸੇਵਨ ਕਰਨਾ, ਕੁੱਠਾ ਖਾਣਾ, ਮਾਸ ਖਾਣਾ, ਇਹ ਵੀ ਠੀਕ ਨਹੀਂ ਹੈ। ਇਸ ਤਰ੍ਹਾਂ ਗੁਰੂ ਪਿਆਰਿਓ, ਪਰ ਇਸਤਰੀ ਜਾਂ ਪਰ ਪੁਰਸ਼ ਦਾ ਗਮਨ ਕਰਨਾ, ਇਹ ਵੀ ਬੱਜਰ ਕੁਰਹਿਤ ਵਿੱਚ ਹੀ ਆਉਂਦਾ। ਤਾਂ baba nand singh ji ਕਹਿੰਦੇ, ਭਾਈ ਜਿਹੜੇ ਕੁਰਹਿਤਾਂ ਕਰ ਦਿੰਦੇ ਆ, ਉਹ ਆਪਣੇ ਅੰਦਰ ਜਿਹੜੇ ਗੁਣ ਹੁੰਦੇ ਆ ਉਹਨਾਂ ਨੂੰ ਢਾਹ ਲੈਂਦੇ ਆ। ਜਿਵੇਂ ਕਿ ਕਿਸੇ ਚੀਜ਼ ਨੂੰ ਢਾਹ ਦੇਣਾ ਬਣੀ ਬਣਾਈ ਨੂੰ, ਢਾਉਣ ਵਾਸਤੇ ਦਿਮਾਗ ਥੋੜ੍ਹੀ ਚਾਹੀਦਾ, ਬਣਾਉਣ ਵਾਸਤੇ ਦਿਮਾਗ ਚਾਹੀਦਾ, ਢਾਹ ਤਾਂ ਕੋਈ ਵੀ ਦੇਵੇਗਾ। ਤਾਂ ਇਹ ਜਿਹੜੇ ਗੁਣ ਹੁੰਦੇ ਆ ਸਾਡੇ ਅੰਦਰ ਬਣਾਉਣੇ ਚਾਹੀਦੇ ਆ, ਗੁਣਾਂ ਨਾਲ ਸਾਂਝ ਕਰਨੀ ਚਾਹੀਦੀ ਆ। ਇਹੀ ਸਿੱਖਿਆ ਸਾਨੂੰ baba nand singh ji ਦੇ ਜੀਵਨ ਤੋਂ, ਉਹਨਾਂ ਦੇ ਬਚਨਾਂ ਤੋਂ ਮਿਲੀ ਆ। ਤਾਂ ਬਹੁਤ ਪ੍ਰੇਰਨਾਦਾਇਕ ਸਾਖੀ ਸੀ, ਇਹ ਤੋਂ ਪਤਾ ਲੱਗਿਆ ਕਿ ਇੱਕ ਘੜੀ ਦੇ ਸਾਧ ਸੰਗਤ ਦਾ ਫਲ ਕਿੰਨਾ ਲਾਭ ਦਵਾ ਸਕਦਾ ਸਾਨੂੰ। ਤਾਂ ਉਹ ਜਿਹੜਾ ਸ਼ਾਹੂਕਾਰ ਸੀਗਾ, ਦੇਖੋ ਹੈ ਤਾਂ ਵਿਆਜ ਤੇ ਪੈਸੇ ਦਿੰਦਾ ਸੀਗਾ, ਪਾਈ ਪਾਈ ਦਾ ਹਿਸਾਬ ਰੱਖਦਾ ਸੀ, ਪਰ ਸੰਤਾਂ ਦੀ ਇੱਕ ਘੰਟਾ ਸੰਗਤ ਨੇ ਉਹਨੂੰ ਤਾਰ ਕੇ ਰੱਖ ਦਿੱਤਾ। ਇੱਕ ਘੰਟਾ ਰੱਬ ਦੀਆਂ ਗੱਲਾਂ ਸੁਣੀਆਂ ਨੇ, ਹੁੰਗਾਰਾ ਹੀ ਭਰਿਆ, ਨਾਲੇ ਉਹਨੇ ਕੀਤੀਆਂ ਨਹੀਂ, ਸੁਣੀਆਂ ਨੇ। ਤੇ ਜਿਹੜਾ ਸੁਣੇਗਾ, ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ ਸਾਲਾਹਣ ਮੰਦ, ਸੁਣਿਐ ਜੋਗ ਜੁਗਤ ਤਨ ਭੇਦ। ਗੁਰੂ ਨਾਨਕ ਸਾਹਿਬ ਜੀ ਜਪਜੀ ਸਾਹਿਬ ਦੀ ਬਾਣੀ ਵਿੱਚ ਸੁਣਿਆ ਦੀਆਂ ਚਾਰ ਪੌੜੀਆਂ ਮਹਾਰਾਜ ਨੇ ਰਚੀਆਂ ਨੇ, ਸਾਡੀ ਝੋਲੀ ਵਿੱਚ ਪਾਈਆਂ ਨੇ। ਸੁਣਨ ਨਾਲ ਬੰਦੇ ਦਾ ਸੁਭਾਅ ਬਦਲ ਜਾਂਦਾ ਤੇ ਉਹਦੀ ਤਾਂ ਜ਼ਿੰਦਗੀ ਬਦਲ ਗਈ। ਤਾਂ ਇਹ ਸੁਣਿਆ ਦੁੱਖ ਪਾਪ ਕਾ ਨਾਸ, ਤਾਂ ਇਹ ਵਾਹਿਗੁਰੂ ਦਾ ਨਾਮ ਜਿਹੜਾ ਦੁੱਖਾਂ ਦਾ ਨਾਸ ਕਰ ਦਿੰਦਾ ਹੈ। ਤਾਂ ਗੁਰੂ ਮਹਾਰਾਜ ਤਰਸ ਕਰਨ ਸਾਡੇ ਤੇ। ਤਾਂ ਇਸ ਤਰ੍ਹਾਂ ਭਾਈ ਉਹ ਜਿਵੇਂ ਸ਼ਾਹੂਕਾਰ ਦੀ ਜ਼ਿੰਦਗੀ ਬਦਲੀ ਆ, ਸਾਡੀ ਵੀ ਜ਼ਿੰਦਗੀ ਬਦਲ ਜਾਵੇ, ਸਾਨੂੰ ਵੀ ਸਮਝ ਆਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਕੀਤੀ ਹੋਈ ਵਿਚਾਰ ਹਿਰਦਿਆਂ 'ਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਅਸੀਂ ਬਣ ਜਾਈਏ ਜੀ। ਭੁੱਲ ਚੁੱਕ ਦੀ ਖਿਮਾ। ਆਓ ਗੁਰਮੁਖੋ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਗੁਰੂ ਮਹਾਰਾਜ ਮਿਹਰਮਤ ਕਰਨ, ਤਰਸ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।